ਇੱਕ ਨੌਨ ਵੈਜ ਦੇ ਨਾਂ ਤੇ ਪਤਾ ਨਹੀਂ ਕੀ ਖਿਲਾ ਰਹੇ ਸਾਨੂੰ। ਆ ਤੁਸੀਂ ਇੱਕ ਚੈੱਕ ਕਰ ਲਓ, ਬੱਕਰਾ ਬੱਕਰਾ ਕੁੱਤਾ ਆ, ਪਤਾ ਨਹੀਂ ਕਿਆ ਹੋਰ ਕੁਛ ਹੈ।
ਇੱਕ ਫੈਕਟਰੀ ਮੋਮੋਸ ਦੀ ਬਣਾਉਂਦੇ ਨੇ ਔਰ ਇੰਨੇ ਗੰਦੇ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਟਾਇਲਟ ਤੱਕ ਦੇ ਵਿੱਚ ਵੀ ਬਰਤਨ ਪਏ ਹੋਏ ਨੇ ਉੱਧਰ।
ਆ ਗਏ ਨੇਪਾਲੀ, ਇਹ ਸਾਡੇ ਆ ਤਾਂ ਘਰਾਂ ਦੇ ਵਿੱਚ ਫਿਰਦੇ ਨੇ, ਰਸੋਈਆਂ ਦੇ ਵਿੱਚ ਆ ਇੱਦਾਂ ਦੇ ਕੰਮ ਕਰਦੇ ਨੇ।
ਵਿੱਚ ਚੂਹੇ ਘੁੰਮ ਰਹੇ ਆ, ਟਾਇਲਟ ਦੇ ਵਿੱਚ ਸਾਰਾ ਸਮਾਨ ਪਿਆ ਹੋਇਆ, ਉੱਧਰ ਵੀ ਤਿਆਰ ਹੋ ਰਿਹਾ, ਬੈੱਡਾਂ ਦੇ ਥੱਲੇ ਵੀ, ਇਜ਼ੀ ਬੈੱਡਾਂ ਦੇ ਥੱਲੇ ਸਪਰਿੰਗ ਰੋਲ ਔਰ ਚੂਹੇ।
ਰਸੋਈਆਂ
ਜਿਹੜਾ ਬੰਦਾ ਡੇਲੀ ਖਾਣੇ ਵਾਲਾ ਜੇ ਕਿਤੇ ਉਹ ਉਰੇ ਆ ਕੇ ਇੱਕ ਵਾਰੀ ਗੇੜਾ ਮਾਰ ਜਾਵੇ, ਮੈਨੂੰ ਤਾਂ ਨਹੀਂ ਲੱਗਦਾ ਉਹ ਜ਼ਿੰਦਗੀ 'ਚ ਕਦੇ ਦੁਬਾਰਾ ਖਾਊਗਾ।
ਤੇ ਆਪ ਇਹ ਦਾਰੂ ਬੋਤਲਾਂ ਪਈਆਂ ਇੱਥੇ, ਦਾਰੂ ਪੀ ਰਹੇ ਨੇ, ਉੱਪਰ ਲੇਟ ਰਹੇ ਨੇ, ਨੰਗੇ ਹੀ ਨੰਗੇ ਹੀ ਬੈਠੇ ਨੇ, ਨੰਗੇ ਪੈਰ ਨੇ, ਨੰਗਿਆਂ ਦੇ ਇਹਨਾਂ ਦੇ ਹੱਥਾਂ ਦੇ ਵਿੱਚ ਐਦਾਂ ਹੀ ਇਹ ਦਾਰੂ ਪੀ ਰਹੇ ਨੇ, ਐਦਾਂ ਹੀ ਜਰਦੇ ਖਾ ਰਹੇ ਨੇ, ਐਦਾਂ ਹੀ ਇਹ ਪਾਨ ਪੂਨ ਦਾ ਵਿੱਚ ਥੁੱਕ ਰਹੇ ਨੇ।
ਪਰ ਲੋਕੀ ਜਿਹੜੇ ਨੇ, ਅਗਰ ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬੀ ਬੰਦੇ ਕੋਲ ਘੱਟ, ਪ੍ਰਵਾਸੀਆਂ ਕੋਲ ਜ਼ਿਆਦਾ ਜਾਂਦੇ, ਕਹਿ ਰਹੇ ਕਿ ਟੇਸਟੀ ਖਾਣਾ ਜ਼ਿਆਦਾ ਹੁੰਦਾ।
ਇਹ ਜਾਂ ਤਾਂ ਕੋਈ ਕੁੱਤਾ ਹੈ ਜਾਂ ਕੋਈ ਇਹ ਬਿੱਲਾ ਹੈਗਾ, ਇਹੀ ਚੀਜ਼ਾਂ ਖਿਲਾ ਰਹੇ ਆ। ਹੁਣ ਆਪਣੇ ਲੋਕ ਜਾ ਕੇ ਕਹਿੰਦੇ ਆ ਜੀ ਡਬਲ ਰੋਲ ਕਰ ਦਿਓ ਹੈ ਨਾ, ਚਿਕਨ ਰੋਲ ਕਰ ਦਿਓ, ਮਤਲਬ ਡਬਲ ਚਿਕਨ ਰੋਲ ਕਰ ਦਿਓ ਹੈ ਨਾ, ਉਹਦੇ 'ਚ ਇਹੀ ਕੁਛ ਪੈਂਦਾ।
ਸੜੀਆਂ ਸੜੀਆਂ ਚੀਜ਼ਾਂ ਜਿਹੜੀਆਂ ਮਾਰਕੀਟ 'ਚ ਕੋਈ ਆਮ ਲੋਕ ਨਹੀਂ ਖਰੀਦਦੇ, ਮੰਡੀਆਂ 'ਚੋਂ ਇਹ ਚੱਕ ਲੈਂਦੇ ਰਾਤ ਨੂੰ ਜਾ ਕੇ।
ਪ੍ਰਵਾਸੀਆਂ ਕੋਲ ਜ਼ਿਆਦਾ ਜਾਂਦੇ ਆ, ਕਹਿ ਰਹੇ ਕਿ ਦਸ ਵੀਹ ਰੁਪਏ ਸਸਤਾ ਹੁੰਦਾ, ਕਹਿ ਰਹੇ ਕਿ ਟੇਸਟੀ ਜ਼ਿਆਦਾ ਹੁੰਦਾ। ਪੰਜਾਬੀ ਬੰਦਾ ਵਿਹਲਾ ਖੜਿਆ ਰਹਿੰਦਾ, ਉਸ ਤੋਂ ਬਾਅਦ ਸੋਚਦਾ ਘਰ ਪਰਿਵਾਰ ਕਿੱਦਾਂ ਚਲਾਵਾਂ। ਬਿਲਕੁਲ ਤਸਵੀਰਾਂ ਦਿਖਾ ਰਹੇ ਹਾਂ ਮੋਹਾਲੀ ਦੇ ਮਟੌਰ ਤੋਂ, ਕਿਸ ਤਰ੍ਹਾਂ ਦੇ ਨਾਲ ਮੋਮੋਸ ਫੈਕਟਰੀ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਔਰ ਉਸ ਤੋਂ ਬਾਅਦ ਤੁਸੀਂ ਦੇਖੋ ਲੋਕਾਂ ਦੀ ਸਿਹਤ ਦੇ ਨਾਲ ਕਿੱਦਾਂ ਖਿਲਵਾੜ ਹੋ ਰਿਹਾ। ਔਰ ਕੁਝ ਕੁ ਪ੍ਰਵਾਸੀ ਇੱਧਰ ਆਉਂਦੇ ਨੇ, ਉਸ ਤੋਂ ਬਾਅਦ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਰਾਏ ਤੇ ਲੈਂਦੇ ਨੇ, ਉਸ ਤੋਂ ਬਾਅਦ ਇੱਕ ਫੈਕਟਰੀ ਮੋਮੋਸ ਦੀ ਬਣਾਉਂਦੇ ਨੇ ਔਰ ਇੰਨੇ ਗੰਦੇ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਟਾਇਲਟ ਤੱਕ ਦੇ ਵਿੱਚ ਵੀ ਬਰਤਨ ਪਏ ਹੋਏ ਨੇ, ਉੱਧਰ ਵੀ ਮੋਮੋਸ ਤਿਆਰ ਹੁੰਦੇ ਸੀ। ਗੱਲਬਾਤ ਕਰ ਲੈਂਦੇ ਹਾਂ, ਇੱਧਰ ਲੋਕਲ ਸਾਡੇ ਨਾਲ ਨੇ। ਅ, ਭਾਜੀ, ਅ, ਕਿਸ ਤਰ੍ਹਾਂ ਦੇ ਨਾਲ ਇਹ ਪਤਾ ਲੱਗਾ ਔਰ ਤੁਸੀਂ ਇੱਧਰ ਪਹੁੰਚੇ, ਉਸ ਤੋਂ ਬਾਅਦ ਵੀਡੀਓਜ਼ ਵਾਇਰਲ ਹੋਈਆਂ ਕਾਫੀ। ਇੱਧਰ ਮੰਨ ਲਿਆ ਕਿ ਪ੍ਰਵਾਸੀ ਵੀ ਕਾਫੀ ਰਹਿੰਦੇ ਨੇ ਔਰ ਆਮ ਲੋਕ ਵੀ ਨੇ ਪਿੰਡਾਂ ਵਾਲੇ, ਔਰ ਇਹ ਮੋਮੋਸ ਪੂਰੇ ਮੋਹਾਲੀ ਦੇ ਵਿੱਚ ਸਪਲਾਈ ਹੁੰਦੇ ਸੀ, ਉਹਨਾਂ ਦੀ ਸਿਹਤ ਦੇ ਨਾਲ ਕਿਸ ਤਰ੍ਹਾਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ?
ਨਹੀਂ ਜੀ, ਇਹ ਤਾਂ ਸਰੇਆਮ ਦਿਖਦਾ। ਦੇਖੋ, ਸਾਡੇ ਪਿੰਡ ਦੇ ਵਿੱਚ ਘੱਟੋ ਘੱਟ ਪੰਜ ਛੇ ਕਾਰਖਾਨੇ ਨੇ ਬਣਾਏ ਹੋਏ ਇਹਨਾਂ ਨੇ, ਜਿੰਨੀਆਂ ਵੀ ਇਹ ਟਰਾਈ ਸਿਟੀ ਦੇ ਵਿੱਚ ਰੇਹੜੀਆਂ ਲੱਗਦੀਆਂ ਨੇ, ਮੋਮੋਜ਼, ਸਪਰਿੰਗ ਰੋਲ, ਇਹ ਹੋਰ ਵੀ ਸਪਲਾਈ ਹੁੰਦੇ ਸਾਡੇ ਪਿੰਡ ਦੇ ਵਿੱਚ ਲੱਗਦੀਆਂ ਨੇ, ਅਤੇ ਸਾਡੇ ਪਿੰਡ ਦੇ ਨੌਜਵਾਨ ਮੁੰਡਿਆਂ ਨੇ ਇੱਕ ਵਧੀਆ ਜਿਹਾ ਜਿਹੜਾ ਉਪਰਾਲਾ ਕਰ ਰਹੇ ਨੇ। ਇਹਨਾਂ ਨੇ ਸਾਰੇ ਇਹਨਾਂ ਨੂੰ ਪਹਿਲਾਂ ਤਾਂ ਅਗਾਹ ਕੀਤਾ ਵੀ ਇਹ ਗੰਦ ਨਾ ਖਿਲਾਇਆ ਜਾਵੇ। ਜਦ ਇਹ ਨਹੀਂ ਹਟੇ, ਫਿਰ ਇਹਨਾਂ ਦੇ ਜਿਹੜੇ ਅੰਦਰ ਵੜ ਕੇ ਇੱਕ ਵੀਡੀਓ ਬਣਾ ਕੇ ਤਲਾਸ਼ੀਆਂ ਲਈਆਂ ਗਈਆਂ, ਅਤੇ ਤਲਾਸ਼ੀਆਂ ਦੇ ਵਿੱਚ ਇਹ ਆਇਆ ਵੀ ਇਹਨਾਂ ਦਾ ਬਹੁਤ ਬੁਰਾ ਹਾਲਤ ਹੈ। ਇਹ ਜਿੰਨਾ ਗੰਦ ਸਾਰੀ ਮੋਹਾਲੀ ਨੂੰ ਖਿਲਾ ਰਹੇ, ਸਾਰਾ ਹੀ ਮੇਰੇ ਖਿਆਲ ਮੈਂ ਕਾਰਖਾਨੇ ਤੋਂ ਜਾ ਰਿਹਾ, ਚਾਹੇ ਸਾਡੇ ਪਿੰਡ ਵੀ ਕਾਰਖਾਨੇ ਆ, ਹੋਰ ਮਦਨਪੁਰ ਜਿਹੜੇ ਨੇੜੇ ਤੇੜੇ, ਮੇਰੇ ਖਿਆਲ ਨਾਲ ਪੂਰੇ ਪੰਜਾਬ ਦੇ ਵਿੱਚ ਇਹ ਤਾਂ ਮੋਮੋਜ਼ ਦੇ ਸਪਰਿੰਗ ਲੋਕ ਖਾਣ ਦੇ ਲੋਕ ਆਦੀ ਹੋ ਗਏ।
ਪਰ ਜਿਹੜੇ ਛੋਟੇ ਬੱਚੇ ਨੇ ਔਰ ਜਿਹੜੇ ਕਹਿੰਦੇ ਨੇ ਕਿ ਘਰਦਿਆਂ ਨੂੰ ਜਦੋਂ ਘਰ ਦੇ ਬਾਹਰ ਜਾਂਦੇ ਨੇ ਜਾਂ ਫਿਰ ਡੈਡੀ ਕੰਮ ਤੋਂ ਆਉਂਦੇ ਮੋਮੋਸ ਫੜ ਲਈ, ਸਪਰਿੰਗ ਰੋਲ ਫੜ ਲਈ, ਉਹਨਾਂ ਦੀ ਸਿਹਤ ਤੇ ਕੀ ਅਸਰ ਪੈ ਰਿਹਾ? ਆਉਣ ਵਾਲੀ ਜਿਹੜੀ ਪੀੜ੍ਹੀਆਂ ਨੇ ਉਹਨਾਂ ਦੀ ਸਿਹਤ ਤੇ ਕੀ ਅਸਰ ਪੈ ਰਿਹਾ?
ਪਹਿਲੀ ਪਹਿਲੀ ਗੱਲ ਤਾਂ ਸਿਹਤ ਦਾ ਹੁਣ ਤੁਸੀਂ ਦੇਖ ਹੀ ਲਿਆ ਕੀ ਹਾਲ ਹੈ। ਮੇਰੇ ਖਿਆਲ 'ਚ ਮੈਂ ਵੀ ਇਹ ਸਾਨੂੰ ਖਾਣੇ ਨੂੰ ਹੈ ਹੀ ਨਹੀਂ, ਸਾਡੇ ਲਈ ਖਾਣਾ ਹੀ ਨਹੀਂ ਹੈ। ਪੰਜਾਬ ਦਾ ਤਾਂ ਇਹ ਖਾਣਾ ਹੀ ਨਹੀਂ ਹੈ। ਜੇ ਸਿਹਤਮੰਦ ਪੰਜਾਬ ਬਣਾਉਣਾ ਤੁਸੀਂ ਤਾਂ ਇਹਦਾ ਖਾਣੇ ਛੱਡਣੇ ਪੈਣਗੇ। ਅੱਜ ਜੇ ਚਾਲੀ ਤੀਹ ਪੈਂਤੀ ਪਰਸੈਂਟ ਨਪੁੰਸਕ ਬੱਚੇ ਹੈ ਤਾਂ ਇਹਨਾਂ ਦੀ ਬਦੌਲਤ ਹੈ ਬੱਚੇ ਇੱਦਾਂ ਦਾ ਖਾਣਾ ਖਾਣ ਕਰਕੇ। ਇਹ ਖਾਣਾ ਖਾਣ ਕਰਕੇ ਡਾਕਟਰਾਂ ਦੇ ਵਿੱਚ ਭਰਮਾਰ ਲੱਗੀ ਹੋਈ ਹੈ। ਅੱਜ ਅੱਜ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਕਿੱਡਾ ਹੀ ਕਿੰਨੇ ਹੀ ਦੁੱਖ ਤਕਲੀਫਾਂ ਨਾਲ ਸਾਡੇ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਇੱਕ ਕੈਂਸਰ ਦੀਆਂ ਬਿਮਾਰੀਆਂ, ਨਾਮੁਰਾਦ ਬਿਮਾਰੀਆਂ ਫੈਲੀਆਂ ਹੋਈਆਂ, ਇਹਨਾਂ ਕਰਕੇ ਹੀ ਫੈਲੀਆਂ ਹੋਈਆਂ। ਸਾਨੂੰ ਇਹ ਸਾ ਆਪਾਂ ਨੂੰ ਇੱਕ ਉਹ ਸੋਚਣਾ ਪਵੇਗਾ ਵੀ ਅਸੀਂ ਆਪਣੇ ਬੱਚਿਆਂ ਨੂੰ ਸਿਹਤ ਬਣਾਉਣ ਲਈ ਕੀ ਕੁਝ ਖਿਲਾਉਣਾ ਚਾਹੁੰਦੇ ਹੋ। ਅਤੇ
ਪਰ ਕੁਝ ਕੁ ਪੈਸੇ ਲਈ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਹੋ ਰਿਹਾ, ਲੋਕਾਂ ਦੇ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਹੋ ਰਿਹਾ, ਸਿਰਫ ਕੁਝ ਕੁ ਪੈਸੇ ਲਈ।
ਨਹੀਂ, ਇਹ ਲੋਕਾਂ ਇਹ ਲੋਕਾਂ ਨੂੰ ਨਹੀਂ ਹੈ, ਜਿਹੜੇ ਲੋਕ ਪੈਸੇ ਪਿੱਛੇ ਪੈ ਗਏ, ਚਾਹੇ ਉਹ ਸਰਕਾਰੀ ਮੁਲਾਜ਼ਮ ਹੈ, ਚਾਹੇ ਉਹ ਇੱਦਾਂ ਦੇ ਬਣਾਉਣ ਵਾਲੇ ਨੇ। ਇਹ ਲੋਕ ਜਿਹੜੇ ਪੈਸੇ ਦੇ ਪਿੱਛੇ ਪੈ ਗਏ, ਇਹਨਾਂ ਨੂੰ ਕਿਸੇ ਸਿਹਤ ਨਾਲ ਕੋਈ ਮਤਲਬ ਨਹੀਂ, ਪਰ ਪਰਮਾਤਮਾ ਇਹਨਾਂ ਨੂੰ ਜ਼ਰੂਰ ਦਿੰਦਾ, ਇਹਨਾਂ ਦੇ ਪਰਿਵਾਰ ਨੂੰ ਇਹੋ ਜਿਹੀ ਸੱਟ ਮਾਰਦਾ ਜਿਹੜੇ ਭੁੱਲਣ ਯੋਗ ਨਹੀਂ ਹੁੰਦੀ। ਪਰ ਇਹ ਫੇਰ ਲੋਕ ਨਹੀਂ ਹਟਦੇ, ਕਿਉਂਕਿ ਇਹ ਲੋਕਾਂ ਨੂੰ ਇੱਕ ਸਵਾਦ ਪੈ ਚੁੱਕਿਆ ਪੈਸੇ ਦਾ। ਇਹ ਪੈਸੇ ਕਰਕੇ ਸਾਡੇ ਨਾਲ ਖਿਲਵਾੜ ਕਰ ਰਹੇ ਨੇ। ਆਹ ਇੱਕ ਨੌਨ ਵੈਜ ਦੇ ਨਾਂ 'ਤੇ ਪਤਾ ਨਹੀਂ ਕੀ ਖਿਲਾ ਰਹੇ ਸਾਨੂੰ। ਆਹ ਤੁਸੀਂ ਇੱਕ ਚੈੱਕ ਕਰ ਲਓ, ਬੱਕਰਾ ਬੱਕਰਾ ਕੁੱਤਾ ਆ, ਪਤਾ ਨਹੀਂ ਕਿਆ ਹੋਰ ਕੁਛ ਹੈ, ਸੱਪ ਸੱਲਾ, ਪਤਾ ਨਹੀਂ ਡੱਡੂ ਕੱਛੂ ਜੋ ਵੀ ਹੈ। ਦੇਖੋ ਇਹ ਕਿਆ ਖਿਲਾ ਰਹੇ ਨੇ ਸਾਨੂੰ, ਅਤੇ ਇਹ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ। ਅਤੇ ਮਤਲਬ ਕਾਰਵਾਈ ਇਹ ਚਾਹੀਦੀ ਹੈ ਵੀ ਦੂਜਿਆਂ ਨੂੰ ਉਹ ਪੈ ਜੇ, ਜਿੱਦਾਂ ਹੁਣ ਸਰਕਾਰ ਨੇ ਹੋਰ ਪਾਸੇ ਨੱਥ ਪਾਣੀ ਸ਼ੁਰੂ ਕਰੀ ਹੈ, ਇਸੇ ਤਰ੍ਹਾਂ ਮੈਂ ਤਾਂ ਬੇਨਤੀ ਕਰਦਾ ਸਰਕਾਰਾਂ ਨੂੰ ਵੀ ਚੰਗੇ ਚੰਗੇ ਅਫਸਰਾਂ ਨੂੰ, ਉਹਨਾਂ ਮੰਤਰੀਆਂ ਨੂੰ ਵੀ ਆਹ ਇੱਕ ਮਾੜੇ ਅਫਸਰਾਂ ਦੀ ਬਦੌਲਤ ਜਿਹੜੇ ਖੁੱਲ੍ਹੇ ਹੋਏ ਨੇ, ਰੇਹੜੀਆਂ ਜਿੰਨੀਆਂ ਲੱਗੀਆਂ ਹੋਈਆਂ ਨੇ। ਪਹਿਲੀ ਗੱਲ ਤਾਂ ਇਹ ਸਾਡੇ ਜਿਹੜੇ ਕਾਰਖਾਨੇ ਨੇ ਇਹ ਪਿੰਡਾਂ ਦੇ ਵਿੱਚ ਹੋਣੇ ਨਹੀਂ ਚਾਹੀਦੇ, ਇਹ ਪਿੰਡਾਂ ਦੇ ਬਾਹਰ ਇੰਡਸਟਰੀ ਏਰੀਆ ਦੇ ਵਿੱਚ ਹੋਣੇ ਚਾਹੀਦੇ। ਇਹ ਰੇਹੜੀਆਂ ਜਿੰਨੀਆਂ ਲੱਗੀਆਂ ਉਹਨਾਂ ਦੇ ਸਾਰਿਆਂ ਦੇ ਕਾਰਡ ਬਣਨੇ ਚਾਹੀਦੇ, ਉਹਨਾਂ ਦੇ ਇੱਕ ਨਾ ਪਤਾ ਹੋਵੇ, ਉਹਨਾਂ ਨੂੰ ਜਾਣ ਪਛਾਣ ਪੱਤਰ, ਉਹਨਾਂ ਨੂੰ ਇਹ ਕਿੱਥੇ ਕਾਰਖਾਨਾ ਬਣਾਇਆ ਉਹਨਾਂ ਨੇ, ਕਿੱਥੇ ਰਹਿੰਦੇ ਨੇ, ਇਹਨਾਂ ਦੀ ਪਛਾਣ ਹੋਣੀ ਚਾਹੀਦੀ। ਇਹ ਕ੍ਰਿਮੀਨਲ ਲੋਕ ਨੇ, ਇਹ ਉੱਥੋਂ ਆ ਕੇ ਨੇਪਾਲੀ ਇਹ ਸਾਡੇ ਆ ਤਾਂ ਘਰਾਂ ਦੇ ਵਿੱਚ ਫਿਰਦੇ ਨੇ, ਰਸੋਈਆਂ ਦੇ ਵਿੱਚ ਹੈ ਆ, ਇੱਦਾਂ ਦੇ ਕੰਮ ਕਰਦੇ ਨੇ, ਅਤੇ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ।
ਪਰ ਲੱਗਦਾ ਨਹੀਂ ਕਿ ਕੁਝ ਕੁ ਪੈਸੇ ਲਈ ਇਹ ਚੀਜ਼ਾਂ ਬਣਾਈਆਂ ਗਈਆਂ, ਉਸ ਤੋਂ ਬਾਅਦ ਪੂਰੇ ਮੋਹਾਲੀ ਦੇ ਵਿੱਚ ਵੇਚੀਆਂ ਗਈਆਂ, ਔਰ ਜਿਹੜੇ ਵੀ ਇੱਧਰ ਦੇ ਮੰਨ ਲਓ ਲੋਕਲ ਲੋਕਲ ਵੈਂਡਰਸ ਵੀ ਨੇ, ਉਹਨਾਂ ਨੂੰ ਵੀ ਨਹੀਂ ਪਤਾ ਹੋਣਾ ਕਿ ਕਿਸ ਤਰ੍ਹਾਂ ਦੇ ਨਾਲ ਇਹ ਚੀਜ਼ਾਂ ਤਿਆਰ ਹੋ ਰਹੀਆਂ ਨੇ।
ਇਹ ਪਤਾ ਹੀ ਨਹੀਂ ਅੰਦਰਾਂ 'ਚ ਵੜ ਕੇ ਬਣਾ ਰਹੇ। ਅੰਦਰ ਇਹਨਾਂ ਨੇ ਕਮਰੇ ਲੈ ਰੱਖੇ ਹੁਣ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਕਮਰੇ ਜਿੱਥੇ ਬਣੇ ਹੋਏ ਨੇ, ਸਾਰੇ ਕਮਰੇ ਲੈ ਲੈਣੇ ਇਹ ਕਿਰਾਏ ਤੇ, ਅੰਦਰ ਇਹ ਬਣਾਈ ਜਾਂਦੇ ਨੇ। ਉਹ ਤਾਂ ਜਦ ਪਤਾ ਲੱਗਦਾ ਜਦ ਬਾਹਰ ਮੁਸਕ ਪੈਂਦੀ ਹੈ, ਆ ਸੀਵਰੇਜ ਬਲੌਕ ਹੋ ਜਾਂਦਾ, ਆ ਸਟੋਰਮ ਵਾਟਰ ਬਲੌਕ ਹੋ ਜਾਂਦਾ, ਆ ਕਿਤੇ ਇਹਨਾਂ ਵਰਗੇ ਨੌਜਵਾਨ ਮੁੰਡਿਆਂ ਵਰਗੇ ਆ ਕੇ ਇਹ ਛਾਪੇ ਮਾਰਦੇ ਆ, ਤੁਹਾਡੇ ਵਰਗੇ ਭਰਾਵਾਂ ਨੂੰ ਨਾਲ ਲੈ ਕੇ ਇਹ ਅਗਾਹ ਕਰਦੇ ਆ, ਤਾਂ ਪਤਾ ਲੱਗਦਾ, ਨਹੀਂ ਸਾਨੂੰ ਕਿੱਥੇ ਪਤਾ ਲੱਗਦਾ ਭਰਾਵੋ। ਇਹ ਤਾਂ
ਪਰ ਉਹ ਵੀਡੀਓ ਜਿਹੜੀ ਦੇਖੀ ਗਈ ਉਹਦੇ ਵਿੱਚ ਚੂਹੇ ਘੁੰਮ ਰਹੇ ਆ, ਟੋਇਲਟ ਦੇ ਵਿੱਚ ਸਾਰਾ ਸਮਾਨ ਪਿਆ ਹੋਇਆ, ਉੱਧਰ ਵੀ ਤਿਆਰ ਹੋ ਰਿਹਾ, ਬੈੱਡਾਂ ਦੇ ਥੱਲੇ ਵੀ, ਇਜ਼ੀ ਬੈੱਡਾਂ ਦੇ ਥੱਲੇ ਸਪਰਿੰਗ ਰੋਲ ਔਰ ਚੂਹੇ ਖਾ ਰਹੇ ਨੇ ਉਹ, ਔਰ ਉਹੀ ਵੇਚ ਦਿੱਤਾ ਜਾਂਦਾ।
ਗਲੀਆਂ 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 ਸੜੀਆਂ ਚੀਜ਼ਾਂ ਜਿਹੜੀਆਂ ਮਾਰਕੀਟ 'ਚ ਕੋਈ ਆਮ ਲੋਕ ਨਹੀਂ ਖਰੀਦਦੇ ਮੰਡੀਆਂ 'ਚੋਂ, ਇਹ ਚੱਕ ਲੈਂਦੇ ਰਾਤ ਨੂੰ ਜਾ ਕੇ। ਇਹ ਕੁਆਂਟਲਾਂ ਦੇ ਹਿਸਾਬ ਇਹ ਚੱਕਦੇ ਨੇ ਤੇ ਥੋਕ ਦੇ ਰਾਹੀਂ ਇਹ ਚੱਕ ਕੇ ਇਹ ਸਾਨੂੰ ਖਿਲਾਉਂਦੇ ਨੇ ਆਪ। ਇਹ ਦਾਰੂ ਬੋਤਲਾਂ ਪਈਆਂ ਇੱਥੇ, ਦਾਰੂ ਪੀ ਰਹੇ ਨੇ, ਉੱਪਰ ਲੇਟ ਰਹੇ ਨੇ, ਨੰਗੇ ਹੀ ਨੰਗੇ ਹੀ ਬੈਠੇ ਨੇ, ਨੰਗੇ ਪੈਰ ਨੇ, ਨੰਗਿਆਂ ਦੇ ਇਹਨਾਂ ਦੇ ਹੱਥਾਂ ਦੇ ਵਿੱਚ ਐਦਾਂ ਹੀ ਇਹ ਦਾਰੂ ਪੀ ਰਹੇ ਨੇ, ਐਦਾਂ ਹੀ ਜਰਦੇ ਖਾ ਰਹੇ ਨੇ, ਐਦਾਂ ਹੀ ਇਹ ਪਾਨ ਪੂਨ ਦਾ ਵਿੱਚ ਥੁੱਕ ਰਹੇ ਨੇ, ਵਿੱਚ ਮੱਖੀ ਮੱਛਰ ਸਾਰਾ ਕੁਝ ਵਿੱਚੇ ਚੱਲਦਾ, ਉੱਥੇ ਸਭ ਕੁਝ ਉੱਥੇ ਹੀ ਚੱਲਦਾ।
ਮਤਲਬ ਉੱਥੇ ਹੀ ਮਲ ਮੂਤਰ ਕਰ ਰਹੇ ਨੇ, ਉੱਥੇ ਹੀ ਸਪਰਿੰਗ ਰੋਲ ਬਣਾ ਰਹੇ ਆ।
ਇਹਨਾਂ ਨੂੰ ਕੀ ਹੈ, ਸਾਡੇ ਇਹ ਆਪ ਨੇ ਨਾ ਖਾਣਾ ਨਹੀਂ, ਖਿਲਾਣਾ ਸਾਡੇ ਬੱਚਿਆਂ ਨੂੰ ਹੈ, ਸਾਡੇ ਲੋਕਾਂ ਨੂੰ ਹੈ। ਸਾਡੇ ਲੋਕਾਂ ਨੂੰ ਇਹ ਪਤਾ ਨਹੀਂ, ਚੱਕ ਚੱਕ ਕੇ ਦੇ ਨਾ ਕਿ ਚਟਣੀ ਹੋਰ ਪਾ ਦੇ, ਹੋਰ ਪਾ ਦੇ ਕਹੀ ਜਾਂਦੇ ਆ। ਆ ਇੰਨਾ ਸਵਾਦ ਦਾ ਚਸਕਾ ਪੈ ਗਿਆ ਸਾਡਾ ਤਾਂ ਇਹਨਾਂ ਨੇ ਸੱਤਿਆਨਾਸ਼ ਕਰਤਾ, ਸਾਡੀ ਜਵਾਨੀ ਖਰਾਬ ਕਰਤੀ ਇਹਨਾਂ ਨੇ ਲੋਕਾਂ ਨੇ ਸਾਡੀ।
ਪਰ ਇਹ ਉਪਰਾਲਾ ਤੁਸੀਂ ਸ਼ੁਰੂ ਕੀਤਾ, ਹੁਣ ਇਹ ਮਟੌਰ ਦੇ ਵਿੱਚ ਹੋਇਆ, ਤੁਸੀਂ ਕਿਹਾ ਚਾਰ ਪੰਜ ਹੋਰ ਕਾਰਖਾਨੇ ਹੈਗੇ, ਉੱਧਰ ਵੀ ਹੁਣ ਇਹ ਨੌਜਵਾਨ ਜਾਣਗੇ, ਟੀਮਾਂ ਬਣਾਉਂਗੇ ਕੁਛ ਹੋਰ?
ਜਾਣਗੇ ਜੀ, ਜਾਣਗੇ। ਤੁਹਾਡੇ ਰਾਹੀਂ ਜਦ ਗੱਲ ਪਹੁੰਚਣੀ ਹੈ ਪੂਰੇ ਪੰਜਾਬ 'ਚ, ਪੂਰੇ ਭਾਰਤ ਦੇ ਵਿੱਚ, ਤੁਹਾਡੇ ਰਾਹੀਂ ਜੇ ਗੱਲ ਪਹੁੰਚੂਗੀ ਲੋਕ ਜਾਗਣਗੇ। ਹੈਗੇ ਲੋਕ, ਲੋਕ ਹੈਗੇ ਜਾਗਣ ਵਾਲੇ ਜਿਹੜੇ ਹੱਲ ਵੀ ਹੱਕ ਸੱਚ ਦੀ ਖਾਂਦੇ ਨੇ, ਚੰਗੇ ਅਫਸਰ ਵੀ ਹੈਗੇ, ਚੰਗੇ ਮੰਤਰੀ ਮੰਡਲਾਂ 'ਚ ਵੀ ਹੈਗੇ, ਜਾਗਣਗੇ ਲੋਕ, ਉਹ ਵੀ ਕਾਰਵਾਈ ਕਰਾਉਣਗੇ। ਅਸੀਂ ਉਮੀਦ ਕਰਦੇ ਉਹਨਾਂ ਤੋਂ ਵੀ ਇਸ ਤਰ੍ਹਾਂ ਦਾ ਕਰ ਕਰ ਇਹ ਗੁਰਤੇਜ ਸਿੰਘ ਸਾਡੇ ਕਲੱਬ ਦੇ
ਭਾਈ ਤੁਸੀਂ ਵੀ ਆਏ ਸੀਗੇ ਉਸ ਸਮੇਂ?
ਹਾਂਜੀ ਬਾਈ, ਹਾਂਜੀ ਹਾਂਜੀ
ਪ੍ਰਧਾਨ ਨੇ ਜੀ।
ਹਾਂਜੀ ਹਾਂਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਇਹ ਜਦ ਵੀਡੀਓ ਵਾਇਰਲ ਹੋਈ ਹੈ ਜੀ, ਉਸ ਤੋਂ ਇਹ ਵੀਡੀਓ ਕਾਫੀ ਵਾਇਰਲ ਹੋ ਗਈ। ਉਸ ਤੋਂ ਬਾਅਦ ਮਤਲਬ ਕਿ ਲੋਕਾਂ ਦੇ ਫੋਨ ਆਏ ਜੀ, ਚਾਚੇ ਉਹਨਾਂ ਕਰਕੇ ਮਤਲਬ ਸਿਹਤ ਵਿਭਾਗ ਦੇ ਵੀ ਫੋਨ ਆਏ, ਅਤੇ ਕੱਲ੍ਹ ਸੰਡੇ ਵਾਲੇ ਦਿਨ ਥੋੜ੍ਹੀ ਬਹੁਤੀ ਕਾਰਵਾਈ ਵੀ ਹੋਈ, ਪਰ ਅਸੀਂ ਉਹ ਤੋਂ ਕੋਈ ਜ਼ਿਆਦਾ ਸੰਤੁਸ਼ਟ ਹੈ ਨਹੀਂ। ਉਸ ਤੋਂ ਬਾਅਦ ਨਾ ਹੀ ਫਿਰ ਜਿਸ ਤਰ੍ਹਾਂ ਤੁਹਾਡੇ ਵਰਗੇ ਵੀਰ ਆ ਰਹੇ ਪੱਤਰਕਾਰ ਹੈ ਨਾ, ਉਸ ਤੋਂ ਬਾਅਦ ਇਹ ਗੱਲ ਹੁਣ ਮੈਨੂੰ ਲੱਗਦਾ ਸਾਰੇ ਪੰਜਾਬ 'ਚ, ਇੰਡੀਆ 'ਚ ਫੈਲੂਗੀ, ਜਿਹਦੇ ਕਰਕੇ I think ਹਰੇਕ ਪਿੰਡਾਂ ਸ਼ਹਿਰਾਂ 'ਚ ਇਸ ਤਰ੍ਹਾਂ ਮਤਲਬ ਕਿ ਲੋਕ ਕਾਰਵਾਈਆਂ ਖੁਦ ਆਪਣੇ ਪੱਧਰ 'ਤੇ ਗਰਾਊਂਡ ਲੈਵਲ 'ਤੇ ਵੀ ਕਰਨਗੇ। ਅਤੇ ਹੁਣ ਤੁਸੀਂ ਆਹ ਦੇਖ ਲਓ ਬਾਈ ਜੀ, ਇਹ ਪਤਾ ਨਹੀਂ ਕਿਆ ਹੈਗਾ, ਇਹ ਚਿਕਨ ਮਟਨ ਦੇ ਨਾਮ 'ਤੇ ਪਤਾ ਨਹੀਂ ਇਹ ਕਿਆ ਖਿਲਾ ਰਹੇ ਆ। ਸਾਨੂੰ ਤਾਂ ਨਹੀਂ ਲੱਗਦਾ ਵੀ ਇਹ ਚਿਕਨ ਮਟਨ ਤਾਂ ਕਿਧਰੇ ਤੋਂ ਹੈ ਨਹੀਂ। ਇਹ ਇਹ ਜਾਂ ਤਾਂ ਕੋਈ ਕੁੱਤਾ ਹੈ ਜਾਂ ਕੋਈ ਇਹ ਬਿੱਲਾ ਹੈਗਾ, ਆਹੀ ਚੀਜ਼ਾਂ ਖਿਲਾ ਰਹੇ ਆ। ਹੁਣ ਆਪਣੇ ਲੋਕ ਜਾ ਕੇ ਕਹਿੰਦੇ ਆ ਜੀ ਡਬਲ ਰੋਲ ਕਰ ਦਿਓ ਹੈ ਨਾ, ਚਿਕਨ ਰੋਲ ਕਰ ਦਿਓ, ਮਤਲਬ ਡਬਲ ਚਿਕਨ ਰੋਲ ਕਰ ਦਿਓ ਹੈ ਨਾ, ਉਹਦੇ 'ਚ ਇਹੀ ਕੁਛ ਪੈਂਦਾ।
ਤੇ ਫਿਰ ਜਿਹੜੀਆਂ ਕਹਿੰਦੇ ਸੌਸ ਵੀ ਹਾਂ ਸੌਸ ਘੱਟ ਆ, ਥੋੜ੍ਹੀ ਸੌਸ ਹੋਰ ਪਾ ਦੇ, ਹਰੀ ਚਟਨੀ ਪਾ ਦੇ, ਉਹ ਚਟਨੀ ਤੁਸੀਂ ਦੇਖ ਹੀ ਚੁੱਕੇ ਆ ਬਾਹਰ ਕਹੀ ਜਿਹੀਆਂ ਚਟਨੀਆਂ। ਇਹ ਤਾਂ ਬਾਈ ਜੀ ਸਰਾਸਰ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਿਆ ਜਾ ਰਿਹਾ। ਮੈਨੂੰ ਲੱਗਦਾ ਜੇ ਕੋਈ ਜਿਹੜਾ ਬੰਦਾ ਡੇਲੀ ਦਾ ਖਾਣੇ ਵਾਲਾ ਨਾ, ਜੇ ਉਹ ਉਰੇ ਗੇੜਾ ਮਾਰ ਜਾਵੇ, ਹੁਣ ਤੁਸੀਂ ਦੇਖ, ਤੁਸੀਂ ਖੜ੍ਹੇ ਹੋ ਉਰੇ, ਤੁਹਾਨੂੰ ਖੜ੍ਹ ਨਹੀਂ ਹੋ ਰਿਹਾ। ਹੁਣ ਅਸੀਂ ਤਾਂ, ਸਾਨੂੰ ਤਾਂ ਅੱਧਾ ਘੰਟਾ ਹੋ ਗਿਆ, ਅਸੀਂ ਤਾਂ ਮਤਲਬ ਪਤਾ ਨਹੀਂ ਕਿਸ ਤਰ੍ਹਾਂ ਖੜ੍ਹੇ ਹਾਂ ਨੱਕ ਬੰਦ ਕਰਕੇ ਉਰੇ, ਹੈ ਨਾ, ਇੰਨਾ ਬੁਰਾ ਹਾਲ ਹੈ। ਜੇ ਜਿਹੜਾ ਬੰਦਾ ਡੇਲੀ ਖਾਣੇ ਵਾਲਾ ਜੇ ਕਿਤੇ ਉਹ ਉਰੇ ਆ ਕੇ ਇੱਕ ਵਾਰੀ ਗੇੜਾ ਮਾਰ ਜਾਵੇ, ਮੈਨੂੰ ਤਾਂ ਨਹੀਂ ਲੱਗਦਾ ਉਹ ਜ਼ਿੰਦਗੀ 'ਚ ਕਦੇ ਦੁਬਾਰਾ ਖਾਊਗਾ। ਉਹ ਪਛਤਾਊਗਾ ਵੀ ਜਿਹੜਾ ਜ਼ਿੰਦਗੀ 'ਚ ਮੈਂ ਪਹਿਲਾਂ ਵੀ ਖਾ ਲਿਆ ਨਾ, ਉਸਦੇ ਨਾਮ 'ਤੇ ਵੀ ਉਹ ਪਛਤਾਊਗਾ ਵੀ ਮੈਂ ਹੁਣ ਉਹਨੂੰ ਕਿਸ ਤਰ੍ਹਾਂ ਦੁਬਾਰੇ ਕੱਢ ਲਵਾਂ। ਇੰਨਾ ਬੁਰਾ ਹਾਲ ਹੈ ਜੀ ਉਰੇ ਹੋਇਆ ਵਾ।
ਪਰ ਲੋਕੀ ਜਿਹੜੇ ਨੇ, ਅਗਰ ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬੀ ਬੰਦੇ ਕੋਲ ਘੱਟ, ਪ੍ਰਵਾਸੀਆਂ ਕੋਲ ਜ਼ਿਆਦਾ ਜਾਂਦੇ, ਕਹਿ ਰਹੇ ਕਿ ਟੇਸਟੀ ਖਾਣਾ ਜ਼ਿਆਦਾ ਹੁੰਦਾ। ਫਿਰ ਪੰਜਾਬੀ ਬੰਦਾ ਤਾਂ ਸਾਫ਼ ਸਫਾਈ ਵੀ ਕਰਕੇ ਰੱਖਦਾ, ਵਧੀਆ ਤਰ੍ਹਾਂ ਬਣਾਉਂਦਾ, ਉਹਨੂੰ ਪਤਾ ਕਿ ਮੇਰੇ ਬੱਚੇ ਵੀ ਇੱਧਰ ਨੇ, ਮੇਰਾ ਪਰਿਵਾਰ ਵੀ ਇੱਧਰ ਆ, ਮੇਰੇ ਰਿਸ਼ਤੇਦਾਰ ਵੀ ਇੱਧਰ ਨੇ।
ਹਾਂਜੀ ਬਾਈ, ਵੈਸੇ ਹੁਣ ਫਰਕ ਬਹੁਤ ਪੈਣ ਲੱਗ ਗਿਆ। ਜਿਹੜੀ ਇੱਕ ਨਾ ਹੁਣ ਪੰਜਾਬੀ ਲੋਕਾਂ ਕੋਲ ਲੋਕ ਆਪਣੇ ਜਿਹੜੇ ਜਾਣ ਲੱਗ ਗਏ। ਬਾਕੀ ਜਿਸ ਤਰ੍ਹਾਂ ਹੁਣ ਜਿਸ ਤਰ੍ਹਾਂ ਇਹਨਾਂ ਦੇ ਜਿਹੜੇ ਸੱਚਾਈਆਂ ਬਾਹਰ ਆ ਰਹੀਆਂ, ਇਹ ਜਿਹੜੇ ਲੋਕ ਪ੍ਰਵਾਸੀ ਲਾ ਲਓ, ਨੇਪਾਲੀ ਲੋਕ ਲਾ ਲਓ, ਜਿਹੜੇ ਇਹ ਜਿਹੜੇ ਹੁਣ ਇਹਨਾਂ ਦੀ ਸੱਚਾਈਆਂ ਬਾਹਰ ਆ ਰਹੀਆਂ, ਦੇਖੋ ਹੁਣ ਇਹਦੇ ਨਾਲ ਹੋਰ ਵੀ ਲੋਕ ਹਟੂਗੇ ਅਤੇ ਆਪਣੇ ਲੋਕਾਂ ਨੂੰ ਸ਼ਾਇਦ ਮੌਕਾ ਦਊਂਗੇ।
ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ? ਲੋਕੀ ਪ੍ਰਵਾਸੀਆਂ ਕੋਲ ਜ਼ਿਆਦਾ ਜਾਂਦੇ ਆ, ਕਹਿ ਰਹੇ ਕਿ ਦਸ ਵੀਹ ਰੁਪਏ ਸਸਤਾ ਹੁੰਦਾ, ਕਹਿ ਰਹੇ ਕਿ ਟੇਸਟੀ ਜ਼ਿਆਦਾ ਹੁੰਦਾ। ਪੰਜਾਬੀ ਬੰਦਾ ਵਿਹਲਾ ਖੜਿਆ ਰਹਿੰਦਾ, ਉਸ ਤੋਂ ਬਾਅਦ ਸੋਚਦਾ ਘਰ ਪਰਿਵਾਰ ਕਿੱਦਾਂ ਚਲਾਵਾਂ। ਕਹਿ ਰਹੇ ਕਿ ਲੱਤਾਂ ਜ਼ਿਆਦਾ ਖਿੱਚੀਆਂ ਜਾਂਦੀਆਂ ਨੇ, ਸਪੋਰਟ ਘੱਟ ਕੀਤਾ ਜਾਂਦਾ, ਪਰ ਪ੍ਰਵਾਸੀ ਇਹ ਜਿਹੜੇ ਨੇ ਲੱਖਾਂ ਰੁਪਏ ਆਪਣੇ ਘਰ ਵੀ ਭੇਜਦੇ ਆ, ਲੋਕਾਂ ਦੇ ਨਾਲ ਖਿਲਵਾੜ ਵੀ ਕਰਦੇ ਆ। ਔਰ ਤੁਸੀਂ ਵੀ ਦੇਖੀਆਂ ਤਸਵੀਰਾਂ, ਹੋਰ ਵੀ ਤੁਸੀਂ ਸੋਸ਼ਲ ਮੀਡੀਆ 'ਤੇ ਤਸਵੀਰਾਂ ਦੇਖ ਰਹੇ ਹੋ ਕਿਸ ਤਰ੍ਹਾਂ ਦੇ ਨਾਲ ਲੋਕਾਂ ਦੇ ਬੱਚਿਆਂ ਦੇ ਨਾਲ ਔਰ ਲੋਕਾਂ ਦੇ ਸਰੀਰਾਂ ਦੇ ਨਾਲ, ਸਿਹਤ ਦੇ ਨਾਲ ਕਿੱਦਾਂ ਖਿਲਵਾੜ ਹੋ ਰਿਹਾ।
ਦੇਖੋ, ਮੈਂ ਗੱਲ ਦੱਸਦਾ, ਜਿਹੜੇ ਇਹ ਲੋਕ ਐਦਾਂ ਸੋਚਦੇ ਨੇ, ਉਹਨਾਂ ਉਹ ਨਾ ਪਤਾ ਕਿਆ ਗੱਲ ਹੈ, ਉਹ ਮਾਨਸਿਕ ਬਿਮਾਰ ਲੋਕ ਨੇ। ਮੈਂ ਕਹਿੰਦਾ ਮਾਨਸਿਕ ਬਿਮਾਰੀ ਦੇ ਲੋਕ ਨੇ ਜਿਹੜੇ ਆਪਣੇ ਨੂੰ ਛੱਡ ਕੇ ਬੇਗਾਨੇ ਤੇ ਜਾਣ। ਦੇਖੋ, ਆਪਣਾ ਆਪਣਾ ਹੀ ਹੁੰਦਾ, ਆਪਣਾ ਕਹੇ ਕਰਦੇ ਸਿਆਣਾ, ਜੇ ਆਪਣਾ ਮਾਰਦਾ ਤਾਂ ਛਾਵੇਂ ਹੀ ਗੇਰਦਾ। ਤੇ ਐਦਾਂ ਦੇ ਲੋਕ ਇੱਕ ਮਾਨਸਿਕ ਰੋਗੀ ਹੁੰਦੇ ਨੇ, ਜਿਨ੍ਹਾਂ ਨੇ ਨਾ ਉਹਨਾਂ ਦੀ ਘਰੇ ਬਣਦੀ ਹੁੰਦੀ, ਨਾ ਗੁਆਂਢ ਨਾਲ ਬਣਦੀ ਹੁੰਦੀ, ਨਾ ਪਿੰਡ ਨਾਲ। ਉਹ ਐਦਾਂ ਹੀ ਸੋਚਦੇ ਨੇ। ਉਹ ਸਿਰਫ ਉਹਨਾਂ ਦੀ ਸੋਚਣੀ ਐ ਹੁੰਦੀ ਵੀ ਦੂਜੇ ਦਾ ਕਿਉਂ ਇਹ ਮੈਂ ਕਾਰੋਬਾਰ ਚਲਾਵਾਂ, ਜਦ ਕਿ ਕੋਈ ਫਰਕ ਨਹੀਂ ਪੈਂਦਾ। ਦੇਣੇ ਵਾਲਾ ਬਾਬਾ ਨਾਨਕ ਹੈ, ਉਸੀ ਨੇ ਸਾਰਾ ਕੁਝ ਕਰਨਾ। ਜੇ ਕਾਰੋਬਾਰ ਕਰਾਇਆ ਤਾਂ ਚਲਾਊਗਾ ਵੀ ਉਹੀ। ਇਹ ਮਾਨਸਿਕ ਰੋਗੀ ਲੋਕ ਨੇ ਜਿਹੜੇ ਜਾਂਦੇ ਨੇ।
ਬਿਲਕੁਲ, ਹੋਰ ਵੀ ਤਸਵੀਰਾਂ ਦਿਖਾ ਦਿੰਦੇ ਹਾਂ। ਔਰ ਇਹ ਬੱਚੇ ਵੀ ਇੱਧਰ ਮੋਮੋਸ ਖਾਂਦੇ ਹੋਣੇ ਆ ਜਾਂ ਲਾਗੇ ਤਾਗੇ ਰੇੜੀ ਰੂੜੀ ਤੇ ਜਾਂਦੇ ਹੋਣੇ ਆ, ਔਰ ਇਹਨਾਂ ਦੇ ਭਵਿੱਖ ਤੇ ਕੀ ਅਸਰ ਪੈ ਰਿਹਾ, ਔਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ। ਅੱਜ ਦੇ ਟਾਈਮ ਦੇ ਵਿੱਚ ਲੋਕੀ ਲਾਲਚ ਦੇ ਵਿੱਚ ਇੰਨੇ ਅੰਨੇ ਹੋ ਗਏ ਕਿ ਕੁਝ ਵੀ ਲੋਕੀ ਜਿਹੜੇ ਨੇ ਬਣਾ ਕੇ ਪਰੋਸਣ ਲੱਗ ਗਏ ਔਰ ਸੋਚਦੇ ਨੇ ਕਿ ਇਹ ਚੀਜ਼ਾਂ ਕ ਬਣਾ ਕੇ ਲੋਕਾਂ ਦੇ ਨਾਲ ਖਿਲਵਾੜ ਕਰਕੇ ਉਹ ਪੈਸੇ ਕਮਾ ਲੈਣਗੇ, ਪਰ ਇਹ ਪੈਸਾ ਕਿਤੇ ਨਾ ਕਿਤੇ ਤੁਹਾਡੀ ਬਰਬਾਦੀ ਦਾ ਕਾਰਨ ਜ਼ਰੂਰ ਬਣਦਾ। ਇਸ ਵੀਡੀਓ ਨੂੰ ਜਲਦ ਤੋਂ ਜਲਦ ਔਰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ ਕਿ ਜਿਹੜੇ ਜਿੱਥੇ ਵੀ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ, ਔਰ ਅਗਰ ਤੁਸੀਂ ਸਟਰੀਟ ਫੂਡ ਖਾ ਰਹੇ ਹੋ ਤਾਂ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਕਿ ਉਹ ਕਿਸ ਤਰ੍ਹਾਂ ਦੇ ਨਾਲ ਬਣਿਆ।